ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਅੱਠ ਤੇ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਸਤਿਗੁਰੂ ਜੀ ਸਮਝਾਉਣਾ ਕਰਦੇ ਨੇ। ਇਹ ਗੌੜੀ ਰਾਗ ਦਾ ਹੀ ਸ਼ਬਦ ਆ, ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੈ। ਮਹਾਰਾਜ ਨੇ ਸਮਝਾਉਣਾ ਕੀਤਾ ਹੈ, ਜੋਗ ਜੁਗਤ ਸੁਣ ਆਇਓ ਗੁਰ ਤੇ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਮੈਂ ਗੁਰੂ ਪਾਸੋਂ ਅਸਲ ਜੋਗ ਦਾ ਤਰੀਕਾ ਸੁਣ ਕੇ ਆਇਆ ਹਾਂ। ਮੋਕੋ ਸਤਿਗੁਰ ਸ਼ਬਦ ਬੁਝਾਇਓ। ਮਹਾਰਾਜ ਕਹਿੰਦੇ ਨਾ, ਆਪਣੇ ਤੇ ਗੱਲ ਲਾ ਕੇ ਸਮਝਾਇਆ ਮਨੁੱਖਤਾ ਨੂੰ ਆ ਜੀ। ਸਤਿਗੁਰੂ ਤਾਂ ਆਪ ਹੀ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ ਨਾ, ਨਾਮ ਦਾ ਰੂਪ ਕਹਿ ਲਓ, ਨਾਮ ਦਾ ਰੂਪ ਹੀ ਹੈ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਮੈਂ ਗੁਰੂ ਪਾਸੋਂ ਅਸਲ ਜੋਗ ਦਾ ਤਰੀਕਾ ਸੁਣ ਕੇ ਆਇਆ ਹਾਂ। ਮੋਕੋ ਸਤਿਗੁਰ ਸ਼ਬਦ ਬੁਝਾਇਓ, ਮੈਨੂੰ ਸਤਿਗੁਰੂ ਦੇ ਸ਼ਬਦ ਨੇ ਪਰਮਾਤਮਾ ਦੇ ਮਿਲਾਪ ਦੀ ਜਾਂਚ ਸਮਝਾ ਦਿੱਤੀ। ਗੁਰੂ ਦਾ ਸ਼ਬਦ ਹੀ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੀ ਮਿਲਾਪ ਦਾ ਸ਼ਬਦ ਸਮਝਾਉਂਦਾ ਹੈ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਨੌ ਖੰਡ ਪ੍ਰਿਥਮੀ ਜਿਸ ਤਨ ਨਹਿ ਰਵਿਆ, ਨਿਮਖ ਨਿਮਖ ਨਮਸਕਾਰ। ਹੇ ਭਾਈ, ਮੈਂ ਪਲ ਪਲ ਉਸ ਪਰਮਾਤਮਾ ਨੂੰ ਨਮਸਕਾਰ ਕਰਦਾ ਹਾਂ, ਕਰਦਾ ਰਹਿੰਦਾ ਹਾਂ, ਜਿਹੜਾ ਇਸ ਮਨੁੱਖਾ ਸਰੀਰ ਦੇ ਵਿੱਚ ਹੀ ਮੌਜੂਦ ਹੈ। ਇਹੀ ਹੈ ਮੇਰੇ ਵਾਸਤੇ ਜੋਗੀਆਂ ਵਾਲਾ ਸਾਰੀ ਧਰਤੀ ਦਾ ਰਟਨ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਦਿਖਿਆ ਗੁਰ ਕੀ ਮੁੰਦਰਾਂ ਕਾਨੀ, ਦ੍ਰਿੜਿਓ ਏਕ ਨਿਰੰਕਾਰ। ਮੈਂ ਆਪਣੇ ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਦ੍ਰਿੜ ਕਰ ਲਿਆ ਹੈ। ਇਹੀ ਮੇਰੇ ਵਾਸਤੇ ਕੰਨਾਂ ਵਿੱਚ ਮੁੰਦਰਾਂ ਜੋ ਜੋਗੀ ਲੋਕ ਪਾਉਂਦੇ ਹਨ। ਜੋ ਜੋਗੀ ਲੋਕ ਨਾ, ਜੋਗ ਸਾਧਨਾ ਕਰਨ ਵਾਲੇ ਕੰਨਾਂ ਵਿੱਚ ਮੁੰਦਰਾਂ ਪਾਉਂਦੇ ਨੇ। ਮਹਾਰਾਜ ਕਹਿੰਦੇ, ਮੇਰੇ ਵਾਸਤੇ ਤਾਂ ਗੁਰੂ ਦੀ ਸਿੱਖਿਆ ਹੀ ਮੁੰਦਰਾਂ ਹੈ। ਦਿਖਿਆ ਗੁਰ ਕੀ ਮੁੰਦਰਾਂ ਕਾਨੀ, ਦ੍ਰਿੜਿਓ ਏਕ ਨਿਰੰਕਾਰਾ। ਮੈਂ ਆਪਣੇ ਗੁਰੂ ਦਾ ਉਪਦੇਸ਼ ਆਪਣੇ ਹਿਰਦੇ ਵਿੱਚ ਦ੍ਰਿੜ ਕਰ ਲਿਆ, ਪੱਕਾ ਕਰ ਲਿਆ। ਇਹੀ ਮੇਰੇ ਵਾਸਤੇ ਕੰਨਾਂ ਵਿੱਚ ਮੁੰਦਰਾਂ ਹਨ ਜੋ ਜੋਗੀ ਲੋਕ ਪਾਉਂਦੇ ਹਨ। ਮੈਂ ਇੱਕ ਨਿਰੰਕਾਰ ਨੂੰ ਸਦਾ ਆਪਣੇ ਹਿਰਦੇ ਵਿੱਚ ਵਸਾਉਂਦਾ ਹਾਂ।
ਅੱਗੇ ਮਹਾਰਾਜ ਕਹਿੰਦੇ ਨੇ, ਪੰਚ ਚੇਲੇ ਮਿਲ ਭਏ ਇਕੱਤਰਾ, ਏਕਸ ਕੇ ਬਸ ਕੀਏ। ਹੇ ਭਾਈ, ਗੁਰੂ ਦੇ ਉਪਦੇਸ਼ ਦੀ ਬਰਕਤ ਨਾਲ ਮੇਰੇ ਪੰਜੇ ਗਿਆਨ ਇੰਦਰੇ ਦੁਨੀਆ ਦੇ ਪਦਾਰਥਾਂ ਵੱਲ ਭਟਕਣ ਦੇ ਥਾਂ ਦੁਨੀਆ ਦੇ ਪਦਾਰਥਾਂ ਵੱਲ ਭਟਕਣ ਦੀ ਥਾਂ ਮਿਲ ਕੇ ਇਕੱਠੇ ਹੋ ਗਏ ਹਨ, ਭਟਕਣੋਂ ਹਟ ਗਏ। ਇਹ ਸਾਰੇ ਇੱਕ ਉੱਚੀ ਸੁਰਤ ਦੇ ਅਧੀਨ ਹੋ ਗਏ ਹਨ। ਹੁਣ ਇਹ ਮੇਰੇ ਪੰਜੇ ਗਿਆਨ ਇੰਦਰੇ ਉੱਚੀ ਸੁਰਤ ਦੇ ਅਧੀਨ ਹੋ ਗਏ, ਕਿਉਂਕਿ ਹੁਣ ਮੇਰੀਆਂ ਅੱਖਾਂ ਵੀ ਚੰਗਾ ਦੇਖਦੀਆਂ, ਵਿਕਾਰ ਨਹੀਂ ਇਕੱਠੇ ਕਰਦੀਆਂ ਅੱਖਾਂ ਕੋਈ ਪਰਾਇਆ ਰੂਪ ਦੇਖ ਕੇ। ਕੰਨ ਹੁਣ ਮੇਰੇ ਮਾੜਾ ਸੁਣਦੇ ਨਹੀਂ, ਜੀਭ ਮੇਰਾ ਜੀਭ ਮੇਰੀ ਮਾੜਾ ਬੋਲਦੀ ਨਹੀਂ। ਪੰਜੇ ਗਿਆਨ ਇੰਦਰੇ ਨੇ ਜਿਹੜੇ ਮਹਾਰਾਜ ਸਮਝਾਉਣਾ ਕਰਦੇ ਨੇ, ਇਹ ਉੱਚੀ ਅਵਸਥਾ ਉੱਚੀ ਸੁਰਤ ਦੇ ਅਧੀਨ ਹੋ ਗਏ। ਕਹਿਣ ਦਾ ਭਾਵ ਆ ਗੁਰੂ ਦੇ ਗਿਆਨ ਮੁਤਾਬਕ ਮੇਰਾ ਜੀਵਨ ਹੋ ਗਿਆ। ਦਸ ਬੈਰਾਗਨ ਆਗਿਆਕਾਰੀ, ਤਬ ਨਿਰਮਲ ਜੋਗੀ ਥੀਏ। ਮਹਾਰਾਜ ਸਮਝਾਉਣਾ ਕਰਦੇ ਨੇ, ਗੁਰੂ ਦੇ ਉਪਦੇਸ਼ ਦੀ ਰਾਹੀਂ ਜਦੋਂ ਤੋਂ ਵਿਕਾਰਾਂ ਵੱਲੋਂ ਉਮਰਾਮ ਹੋ ਕੇ ਮੇਰੀਆਂ ਦਸੇ ਇੰਦਰੀਆਂ ਉੱਚੀ ਮੱਤ ਦੀ ਆਗਿਆ ਵਿੱਚ ਤੁਰਨ ਲੱਗ ਪਈਆਂ ਹਨ, ਤਦੋਂ ਤੋਂ ਮੈਂ ਪਵਿੱਤਰ ਜੀਵਨ ਵਾਲਾ ਜੋਗੀ ਬਣ ਗਿਆ ਹਾਂ। ਭਰਮ ਰਜਾਏ ਚਰਾਈ ਵਿਭੂਤਾ, ਪੰਥ ਏਕ ਕਰ ਪੇਖਿਆ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਭਾਈ, ਮਨ ਦੀ ਭਟਕਣਾ ਨੂੰ ਸਾੜ ਕੇ ਇਹ ਸੁਆਹ ਮੈਂ ਆਪਣੇ ਪਿੰਡੇ ਉੱਤੇ ਮਲ ਲਈ ਹੈ। ਮਲ ਦੀ ਮਨ ਦੀ ਭਟਕਣਾ ਨੂੰ ਮਲ ਜਾਲਤਾ, ਜਿਹੜੀ ਮਨ ਨੂੰ ਭਟਕਣਾ ਲੱਗੀ ਰਹਿੰਦੀ ਸੀ, ਵੀ ਉਹਨੂੰ ਮੈਂ ਗੁਰੂ ਦੇ ਗਿਆਨ ਦੇ ਨਾਲ ਛਾੜਤਾ ਅਤੇ ਆਪਣੇ ਪਿੰਡੇ 'ਤੇ ਸਮਝ ਲਓ ਮਲ ਲਿਆ। ਜਿਹੜੇ ਜੋਗੀ ਲੋਕ ਮੁੰਦਰਾਂ ਵੀ ਪਾਉਂਦੇ ਨੇ ਕੰਨਾਂ 'ਚ ਅਤੇ ਪਿੰਡੇ 'ਤੇ ਸੁਆਹ ਵੀ ਮਲਦੇ ਨੇ। ਇਹ ਇਹ ਚੱਲ ਲਿਆ ਚੱਲ ਰਿਹਾ ਜੀ ਵਿਸਾ ਜੋਗੀ ਵਾਲਾ। ਜੋਗੀ ਨੂੰ ਸਮਝਾਉਣਾ ਕੀਤਾ ਮਹਾਰਾਜ ਨੇ ਇੱਥੇ, ਜਿਹੜੇ ਕੰਨਾਂ ਵਿੱਚ ਮੁੰਦਰਾਂ ਪਾਉਂਦੇ ਨੇ ਅਤੇ ਪਿੰਡੇ 'ਤੇ ਸੁਆਹ ਮਲਦੇ ਨੇ। ਮਹਾਰਾਜ ਕਹਿੰਦੇ, ਹੇ ਭਾਈ, ਮਨ ਦੀ ਭਟਕਣਾ ਨੂੰ ਸਾੜ ਕੇ ਇਹ ਸੁਆਹ ਮੈਂ ਆਪਣੇ ਪਿੰਡੇ ਉੱਤੇ ਮਲ ਲਈ ਹੈ। ਮੈਂ ਇੱਕ ਪਰਮਾਤਮਾ ਨੂੰ ਹੀ ਸਾਰੇ ਸੰਸਾਰ ਵਿੱਚ ਵਿਆਪਕ ਵੇਖਦਾ ਹਾਂ, ਵੀ ਸਾਰੇ ਪਸਰਿਆ ਹੋਇਆ ਪਸਾਰਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਇਹ ਹੈ ਮੇਰਾ ਜੋਗ ਪੰਥ।
ਅਸਲ ਵਿੱਚ ਮੇਰਾ ਰਸਤਾ ਇਹ ਆ, ਗੁਰੂ ਦਾ ਗਿਆਨ ਲੈ ਕੇ ਜੀਵਨ ਬਸਰ ਕਰਨਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਸਹਿਜ ਸੂਖ ਸਹਿਜ ਸੂਖ ਸੋ ਕੀਨੀ ਭੁਗਤਾ, ਜੋ ਠਾਕੁਰ ਮਸਤਕ ਲੇਖਿਆ। ਹੇ ਭਾਈ, ਮੈਂ ਉਸ ਆਤਮਿਕ ਅਡੋਲਤਾ ਦੇ ਆਨੰਦ ਨੂੰ ਆਪਣੀ ਆਤਮਿਕ ਖੁਰਾਕ ਵਾਸਤੇ ਜੋਗੀਆਂ ਦੇ ਭੰਡਾਰੇ ਵਾਲਾ ਚੂਰਮਾ ਬਣਾਇਆ ਹੈ। ਜਿਹੜੇ ਜੋਗੀ ਲੋਕ ਚੂਰਮਾ ਕੁੱਟ ਕੇ ਭੰਡਾਰਾ ਕਰਦੇ ਆ, ਮਹਾਰਾਜ ਕਹਿੰਦੇ ਮੈਂ ਉਸ ਨੂੰ ਮੈਂ ਉਸ ਆਤਮਿਕ ਅਡੋਲਤਾ ਦੇ ਆਨੰਦ ਨੂੰ ਆਪਣੀ ਆਤਮਿਕ ਖੁਰਾਕ ਵਾਸਤੇ ਜੋਗੀਆਂ ਦੇ ਭੰਡਾਰੇ ਵਾਲਾ ਚੂਰਮਾ ਬਣਾਇਆ ਹੈ, ਜਿਸ ਦੀ ਪ੍ਰਾਪਤੀ ਠਾਕੁਰ ਪ੍ਰਭੂ ਨੇ ਮੇਰੇ ਮੱਥੇ ਉੱਤੇ ਲਿਖ ਦਿੱਤੀ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਹ ਭਉ ਨਾਹੀ ਤਹਾਂ ਆਸਨ ਵਾਧਿਓ, ਸਿੰਗੀ ਅਨਹਦ ਬਾਣੀ। ਹੇ ਭਾਈ, ਮੈਂ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਇੱਕ ਰਸ ਸਿੰਗੀ ਵਜਾ ਰਿਹਾ ਹਾਂ। ਇੱਕ ਸਿੰਗੀ ਨਾਦ ਹੁੰਦਾ ਜੀ, ਜੋਗੀ ਵਜਾਉਂਦੇ ਨੇ ਜਿਹੜੇ। ਜੋਗੀਆਂ ਨੂੰ ਸੰਬੋਧਨ ਕਰਿਆ ਮਹਾਰਾਜ ਨੇ, ਉਹਨਾਂ ਨੂੰ ਸਮਝਾਉਣਾ ਕੀਤਾ ਵੀ ਮਹਾਰਾਜ ਕਹਿੰਦੇ ਨਾ ਭਾਈ ਵੀ ਅਸੀਂ ਤਾਂ ਨਹੀਂ ਇਹ ਤੁਹਾਡੇ ਵਾਲਾ ਕੰਮ ਕਰਦੇ ਵੀ ਆਹ ਜਿਹੜੀਆਂ ਤੁਸੀਂ ਕੰਨਾਂ ਵਿੱਚ ਮੁੰਦਰਾਂ ਪਾਈਆਂ, ਪਿੰਡੇ 'ਤੇ ਸੁਆਹ ਮਲੀ ਆ, ਅਸੀਂ ਸਿੰਗੀ ਨਾਦ ਵਜਾਉਂਦੇ ਆ। ਮਹਾਰਾਜ ਕਹਿੰਦੇ ਮੈਂ ਪਰਮਾਤਮਾ ਦੀ ਸਿਫਤ ਸਲਾਹ ਦੀ ਇੱਕ ਰਸ ਸਿੰਗੀ ਵਜਾ ਰਿਹਾ ਹਾਂ, ਇਸ ਦੀ ਬਰਕਤ ਨਾਲ ਮੈਂ ਉਸ ਆਤਮਿਕ ਅਵਸਥਾ ਵਿੱਚ ਆਪਣਾ ਆਸਣ ਜਮਾਇਆ ਹੋਇਆ ਹੈ, ਜਿੱਥੇ ਦੁਨੀਆ ਵਾਲਾ ਕੋਈ ਡਰ ਮੈਨੂੰ ਪੋਹ ਨਹੀਂ ਸਕਦਾ। ਉੱਚੀ ਅਵਸਥਾ ਹੋ ਗਈ ਨਾ, ਸੰਸਾਰੀ ਰਹੁ ਰੀਤੀਆਂ ਤੋਂ, ਸੰਸਾਰੀ ਰਿਵਾਜਾਂ ਤੋਂ, ਸੰਸਾਰੀ ਸਾਧਨਾਂ ਸਾਧਨਾਂ ਤੋਂ, ਸੰਸਾਰੀ ਜੋਗ ਜੁਗਤੀਆਂ ਤੋਂ ਉੱਪਰ ਉੱਠ ਖੜ੍ਹਿਆ, ਜੀਵਨ ਦੀ ਅਵਸਥਾ ਉੱਪਰ ਹੋ ਗਈ। ਮਹਾਰਾਜ ਉਹ ਸਮਝਾਉਣਾ ਕਰਦੇ ਨੇ, ਸਮਝਾਇਆ ਸਾਰਿਆਂ ਨੂੰ ਹੀ ਆਪਾਂ ਨੂੰ, ਸੰਬੋਧਨ ਉਹਨਾਂ ਨੂੰ ਕੀਤਾ ਜਿਹੜੇ ਇਹ ਕੰਮ ਕਰਦੇ ਸੀ ਵੀ ਪ੍ਰਮਾਤਮਾ ਇਸ ਤਰ੍ਹਾਂ ਲੱਭਦਾ ਮੈਨੂੰ, ਇਸ ਤਰ੍ਹਾਂ ਮੈਂ ਰੱਬ ਨੂੰ ਪ੍ਰਾਪਤ ਕਰ ਲੂੰ। ਮਹਾਰਾਜ ਕਹਿੰਦੇ ਨਹੀਂ, ਇਹ ਨਹੀਂ ਕੁਛ ਕਰਨ ਦੀ ਲੋੜ ਭਾਈ ਤੈਨੂੰ, ਤੂੰ ਪ੍ਰਭੂ ਪਰਮਾਤਮਾ ਦੇ ਨਾਮ ਦੀ ਸਹਾਇਤਾ ਲੈ, ਗੁਰੂ ਦੇ ਗਿਆਨ ਦਾ ਪੱਲੇ ਲੱਗ, ਪੱਲਾ ਫੜ ਲਾ ਗੁਰੂ ਦੇ ਗਿਆਨ ਦਾ, ਐਂ ਕਹਿੰਦੇ ਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤਤ ਵਿਚਾਰ ਡੰਡਾ ਕਰ ਰਾਖਿਓ। ਇੱਕ ਹੱਥ ਵਿੱਚ ਡੰਡਾ ਰੱਖਦਾ ਜੋਗੀ। ਮਹਾਰਾਜ ਕਹਿੰਦੇ ਅਸੀਂ ਤਤ ਵਿਚਾਰ ਡੰਡਾ ਕਰ ਰਾਖਿਓ, ਅਸੀਂ ਤਤ ਦੀ ਵਿਚਾਰ ਵਾਲਾ ਡੰਡਾ ਫੜ ਲਿਆ ਹੱਥ 'ਚ। ਤਤ ਵਿਚਾਰ ਡੰਡਾ ਕਰ ਰਾਖਿਓ, ਜੁਗਤ ਨਾਮ ਮਨ ਭਾਨੀ। ਮਹਾਰਾਜ ਕਹਿੰਦੇ ਹੇ ਭਾਈ, ਜਗਤ ਦੇ ਮੂਲ ਪ੍ਰਭੂ ਦੇ ਗੁਣਾਂ ਨੂੰ ਵਿਚਾਰਦੇ ਰਹਿਣਾ, ਇਸ ਨੂੰ ਜੋਗੀਆਂ ਵਾਲਾ ਡੰਡਾ ਬਣਾ ਕੇ ਮੈਂ ਆਪਣੇ ਪਾਸ ਰੱਖਿਆ ਹੋਇਆ ਹੈ।
ਪਰਮਾਤਮਾ ਦੇ ਨਾਮ ਨੂੰ ਸਿਮਰਦੇ ਰਹਿਣਾ, ਬਸ ਇਹੀ ਜੋਗੀ ਦੀ ਜੁਗਤ ਮੇਰੇ ਮਨ ਵਿੱਚ ਚੰਗੀ ਲੱਗ ਰਹੀ ਹੈ। ਇਹੀ ਹੈ ਇੱਕ ਜੋਗੀ। ਜੋਗੀ ਮੈਨੇ ਪਿਆਰ ਵਾਲਾ ਰਸਤਾ ਐ ਕਹਿ ਲਓ, ਜੋਗ ਪਿਆਰ ਪ੍ਰਾਪਤ ਕਰਨਾ ਪ੍ਰਭੂ ਪਰਮਾਤਮਾ ਦੇ ਨਾਮ ਦਾ, ਗੁਰੂ ਨਾਲ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਐਸਾ ਜੋਗੀ ਬੜਭਾਗੀ ਭੇਟੇ, ਮਾਇਆ ਕੇ ਬੰਧਨ ਕਾਟੇ। ਹੇ ਭਾਈ, ਇਹੋ ਜਿਹੀ ਜੁਗਤ ਨਿਭਾਉਣ ਵਾਲਾ ਜੋਗੀ ਜਿਸ ਮਨੁੱਖ ਨੂੰ ਵੱਡੇ ਭਾਗਾਂ ਨਾਲ ਮਿਲ ਪੈਂਦਾ ਹੈ, ਉਹ ਉਸ ਦੇ ਮਾਇਆ ਦੇ ਮੋਹ ਦੇ ਸਾਰੇ ਬੰਧਨ ਕੱਟ ਦਿੰਦਾ ਹੈ। ਬਸ ਸਾਨੂੰ ਗੁਰੂ ਦਾ ਗਿਆਨ ਐਸਾ ਜੋਗੀ ਮਿਲਿਆ ਹੈ, ਸਾਡੇ ਮਾਇਆ ਵਾਲੇ ਫੰਦੇ ਸਾਰੇ ਕੱਟ ਦੇਣੇ ਆ ਉਹਨੇ, ਕੱਟ ਵੀ ਦਿੱਤੇ ਨੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸੇਵਾ ਪੂਜ ਕਰੂੰ ਤਿਸ ਮੂਰਤ ਕੀ, ਨਾਨਕ ਤਿਸ ਪਗ ਚਾਟੇ। ਮਹਾਰਾਜ ਕਹਿੰਦੇ ਮੈਂ ਵੀ ਪਰਮਾਤਮਾ ਦੇ ਰੂਪ ਅਜਿਹੇ ਜੋਗੀ ਦੀ ਸੇਵਾ ਕਰਦਾ ਹਾਂ, ਪੂਜਾ ਕਰਦਾ ਹਾਂ, ਨਾਨਕ ਅਜਿਹੇ ਜੋਗੀ ਦੇ ਪੈਰ ਅਜਿਹੇ ਜੋਗੀ ਦੇ ਪੈਰ ਪ੍ਰਸਾਦਾ ਹੈ। ਪ੍ਰਸਾਦਾ ਦਾ ਮਤਲਬ ਆ ਪਸਰਦੇ ਹਾਂ ਆਪਾਂ, ਉਸ ਜੋਗੀ ਦੇ ਚਰਨੀ ਲੱਗਦੇ ਹਾਂ। ਜੋਗੀ ਕਿਹੜਾ? ਗੁਰੂ ਨਾਨਕ ਜੀ ਸੱਚੇ ਪਾਤਸ਼ਾਹ, ਗੁਰੂ ਦਾ ਗਿਆਨ, ਅਸੀਂ ਇਹਦੇ ਚਰਨੀ ਲੱਗਦੇ ਹਾਂ ਜੀ। ਅਗਲਾ ਸ਼ਬਦ ਮਹਾਰਾਜ ਕਹਿੰਦੇ ਨੇ, ਇਹ ਵੀ ਗੌੜੀ ਮਹੱਲਾ ਪੰਜਵਾਂ ਦਾ ਸ਼ਬਦ ਆ ਜੀ। ਅਨੂਪ ਪਦਾਰਥ ਨਾਮ ਸੁਨੋ, ਸਗਲ ਧਿਆਈ ਲੈ ਮੀਤਾ। ਹੇ ਮੇਰੇ ਮਿੱਤਰੋ ਸੁਣੋ, ਪਰਮਾਤਮਾ ਦਾ ਨਾਮ ਇੱਕ ਐਸਾ ਪਦਾਰਥ ਹੈ ਜਿਸ ਵਰਗਾ ਕੋਈ ਹੋਰ ਨਹੀਂ। ਇਸ ਵਾਸਤੇ ਹੇ ਮਿੱਤਰੋ ਸਾਰੇ ਇਸ ਨਾਮ ਨੂੰ ਸਿਮਰੋ। ਬਈ ਪ੍ਰਭੂ ਪਰਮਾਤਮਾ ਦੇ ਨਾਮ ਵਰਗਾ ਪਦਾਰਥ ਕੋਈ ਨਹੀਂ ਹੈ, ਇਸ ਨਾਮ ਨੂੰ ਸਿਮਰਨਾ ਕਰੋ। ਹਰ ਔਖਦ ਜਾ ਕੋ ਗੁਰ ਦੀਆ, ਤਾਂ ਕੇ ਨਿਰਮਲ ਚੀਤਾ। ਰਾਗ ਵਾਲਾ ਬੰਦ ਚ ਅਗਲਾ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਦਾਰੂ ਦਿੱਤਾ, ਉਹਨਾਂ ਦੇ ਚਿੱਤ ਹਰੇਕ ਕਿਸਮ ਦੇ ਵਿਕਾਰਾਂ ਦੀ ਮੈਲ ਤੋਂ ਸਾਫ਼ ਹੋ ਗਏ ਨੇ। ਜਿਵੇਂ ਕੋਈ ਸਰੀਰਕ ਬਿਮਾਰੀ ਆ, ਉਹਨੂੰ ਦਵਾਈ ਦਿੱਤੀ ਜਾਂਦੀ ਤੇ ਉਹ ਰੋਗ ਦੂਰ ਹੋ ਜਾਂਦਾ ਨਾ। ਜਦੋਂ ਗੁਰੂ ਦੇ ਗਿਆਨ ਮੁਤਾਬਕ ਪ੍ਰਭੂ ਪਰਮਾਤਮਾ ਦੇ ਨਾਮ ਦੀ ਦਵਾਈ ਲਈ ਮਨ ਨੇ, ਤਾਂ ਮਨ ਦੀਆਂ ਬਿਮਾਰੀਆਂ ਦੂਰ ਹੋ ਗਈਆਂ। ਅੰਧਕਾਰ ਮਿਟਿਓ ਤਹਿ ਤਨ ਤੇ, ਗੁਰ ਸ਼ਬਦ ਦੀਪਕ ਪ੍ਰਗਾਸਾ।
ਹੇ ਭਾਈ, ਗੁਰੂ ਨੇ ਜਿਸ ਮਨੁੱਖ ਦੇ ਅੰਦਰ ਆਪਣੇ ਸ਼ਬਦ ਦੀ ਰਾਹੀਂ ਆਤਮਿਕ ਗਿਆਨ ਦਾ ਦੀਵਾ ਜਗਾ ਦਿੱਤਾ ਹੈ, ਉਸ ਦੇ ਹਿਰਦੇ ਵਿੱਚੋਂ ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਗਿਆ। ਜਦੋਂ ਗੁਰੂ ਦੇ ਗਿਆਨ ਦਾ ਦੀਵਾ ਹਿਰਦੇ ਘਰ ਵਿੱਚ ਜਗ ਪਿਆ ਨਾ, ਉਦੋਂ ਮਾਇਆ ਦੇ ਮੋਹ ਵਾਲਾ ਹਨੇਰਾ ਦੂਰ ਹੋ ਜਾਣਾ। ਕਿਉਂ? ਮਾਇਆ ਦੇ ਮੋਹ ਦੇ ਹਨੇਰੇ ਵਿੱਚ ਹੀ ਇਨਸਾਨ ਤੁਰਿਆ ਫਿਰਦਾ। ਪਰਮਾਤਮਾ ਦੇ ਨਾਮ ਦਾ ਦੀਵਾ ਜਦੋਂ ਜਗ ਪਿਆ, ਉਹ ਹਨੇਰਾ ਆਪੇ ਦੂਰ ਹੋ ਜਾਏਗਾ। ਭਰਮ ਕੀ ਜਾਲੀ ਤਾਂ ਕੀ ਕਾਟੀ, ਜਾ ਕੋ ਸਾਧ ਸੰਗਤ ਵਿਸਵਾਸਾ। ਮਹਾਰਾਜ ਕਹਿੰਦੇ, ਹੇ ਭਾਈ, ਸਾਧ ਸੰਗਤ ਵਿੱਚ ਮਨੁੱਖ ਦੀ ਸਾਧ ਸੰਗਤ ਵਿੱਚ ਜਿਸ ਮਨੁੱਖ ਦੀ ਸ਼ਰਧਾ ਬਣ ਗਈ, ਗੁਰੂ ਨੇ ਉਸ ਦੇ ਮਨ ਦਾ ਮਾਇਆ ਦੀ ਖਾਤਰ ਭਟਕਣਾ ਦਾ ਜਾਲ ਕੱਟ ਦਿੱਤਾ। ਮਾਇਆ ਦੀ ਖਾਤਰ ਭਟਕਣਾ ਦੇ ਜਾਲ ਵਿੱਚ ਫਸਿਆ ਰਹਿੰਦਾ ਨਾ ਮਨੁੱਖ, ਭੈਣ ਆ ਚਾਹੇ ਭਾਈ ਆ, ਬਸ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦਾ ਗਿਆਨ ਆ ਗਿਆ, ਪ੍ਰਭੂ ਪਰਮਾਤਮਾ ਦੇ ਨਾਮ ਤੇ ਵਿਸ਼ਵਾਸ ਹੋ ਗਿਆ ਗੁਰੂ ਤੇ, ਤੇ ਉਹ ਜਾਲ, ਮੋਹ ਮਾਇਆ ਵਾਲਾ ਜਾਲ ਕੱਟਿਆ ਗਿਆ। ਤਾਰੀ ਲੈ ਭਵਜਲ ਤਾਰੂ ਵਿਖੜਾ ਬਹੁਤ ਸਾਧੂ ਸੰਗਾ। ਮਹਾਰਾਜ ਕਹਿੰਦੇ, ਹੇ ਭਾਈ, ਜਿਸ ਮਨੁੱਖ ਨੇ ਗੁਰੂ ਦੀ ਸੰਗਤ ਰੂਪ ਜਹਾਜ਼ ਦਾ ਆਸਰਾ ਲਿਆ, ਉਹ ਇਸ ਅਥਾਹ ਤੇ ਔਖੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਇਹ ਸੰਸਾਰ ਵਾਲਾ ਸਮੁੰਦਰ ਔਖਾ ਜੀ, ਇਹ ਤੋਂ ਪਾਰ ਲੰਘਣਾ ਗੁਰੂ ਨਾਮ ਜਹਾਜ਼ ਤੇ ਸਵਾਰ ਹੋ ਕੇ ਲੰਘਣਾ ਪਏਗਾ। ਇਸ ਜਹਾਜ਼ ਤੋਂ ਬਿਨਾਂ, ਗੁਰੂ ਨਾਮ ਜਹਾਜ਼ ਤੋਂ ਬਿਨਾਂ ਨਹੀਂ ਸੰਸਾਰ ਸਾਗਰ ਨੂੰ ਤਰ ਸਕਦਾ ਇਨਸਾਨ। ਨਹੀਂ ਤਾਂ ਇਹਦੇ ਵਿੱਚ ਹੀ ਫਸਿਆ ਰਹਿੰਦਾ, ਡੁੱਬਿਆ ਰਹਿੰਦਾ, ਗੋਤੇ ਖਾਈ ਜਾਂਦਾ, ਘੁੰਮਣ ਘੇਰੀ ਵਿੱਚ ਪਿਆ ਰਹਿੰਦਾ। ਅੱਗੇ ਮਹਾਰਾਜ ਕਹਿੰਦੇ ਨੇ, ਪੂਰਨ ਹੋਈ ਮਨ ਕੀ ਆਸਾ, ਗੁਰ ਭੇਟਿਓ ਹਰ ਰੰਗਾ। ਹੇ ਭਾਈ, ਜਿਸ ਮਨੁੱਖ ਨੂੰ ਪ੍ਰਮਾਤਮਾ ਨਾਲ ਪਿਆਰ ਕਰਨ ਵਾਲਾ ਗੁਰੂ ਮਿਲ ਪਿਆ, ਉਸ ਦੇ ਮਨ ਦੀ ਹਰੇਕ ਕਾਮਨਾ ਪੂਰੀ ਹੋ ਗਈ। ਪਰਮਾਤਮਾ ਨੂੰ ਪਿਆਰ ਕਰਨ ਵਾਲਾ ਗੁਰੂ ਨਾਨਕ, ਜਦੋਂ ਇਹਦੀ ਬਾਣੀ ਨਾਲ ਜੁੜੇ ਅਸੀਂ, ਸਾਡੀ ਹਰੇਕ ਮਨ ਦੀ ਕਾਮਨਾ ਪੂਰੀ ਹੋ ਗਈ। ਨਾਮ ਖਜ਼ਾਨਾ ਭਗਤੀ ਪਾਇਆ, ਮਨ ਤਨ ਤ੍ਰਿਪਤ ਅਘਾਏ। ਹੇ ਭਾਈ, ਜਿਨ੍ਹਾਂ ਭਗਤ ਜਨਾਂ ਨੇ ਪ੍ਰਮਾਤਮਾ ਦੇ ਨਾਮ ਦਾ ਖਜ਼ਾਨਾ ਲੱਭ ਲਿਆ, ਉਹਨਾਂ ਦੇ ਮਨ ਮਾਇਆ ਵੱਲੋਂ ਤ੍ਰਿਪਤ ਹੋ ਗਏ, ਉਹਨਾਂ ਦੇ ਤਨ ਹਿਰਦੇ ਮਾਇਆ ਵੱਲੋਂ ਰੱਜ ਗਏ।
ਉਹਨਾਂ ਦੇ ਤਨ ਹਿਰਦੇ ਮਾਇਆ ਵੱਲੋਂ ਰੱਜ ਗਏ, ਮੋਹ ਮਾਇਆ ਵੱਲੋਂ ਰੱਜ ਗਏ, ਬਸ ਹੁਣ ਤ੍ਰਿਪਤ ਹੋ ਗਏ ਵੀ ਹੁਣ ਨਹੀਂ ਜ਼ਰੂਰਤ, ਹੁਣ ਪ੍ਰਭੂ ਪਰਮਾਤਮਾ ਦੇ ਨਾਮ ਦੀ ਲੋੜ ਹੈ, ਗੁਰੂ ਦੇ ਗਿਆਨ ਦੀ ਜ਼ਰੂਰਤ ਹੈ। ਨਾਨਕ ਹਰ ਜੀਉ ਤਾਂ ਕੋ ਦੇਵੇ ਜਾ ਕੋ ਹੁਕਮ ਮਨਾਏ। ਮਹਾਰਾਜ ਕਹਿੰਦੇ ਨਾ, ਹੇ ਨਾਨਕ ਆਖ ਇਹ ਨਾਮ ਖਜ਼ਾਨਾ ਪ੍ਰਮਾਤਮਾ ਉਹਨਾਂ ਨੂੰ ਹੀ ਦਿੰਦਾ ਹੈ ਜਿਨ੍ਹਾਂ ਨੂੰ ਪ੍ਰਭੂ ਆਪਣਾ ਹੁਕਮ ਮਨਾਉਣ ਲਈ ਪ੍ਰੇਰਨਾ ਕਰਦਾ ਹੈ। ਤੇ ਉਹਨਾਂ ਨੂੰ ਮਿਲਦਾ ਜਿਨ੍ਹਾਂ ਨੂੰ ਆਪਦਾ ਹੁਕਮ ਮਨਾਉਣ ਵਾਸਤੇ ਪ੍ਰੇਰਿਤ ਕਰਦਾ ਗੁਰੂ ਅਕਾਲ ਪੁਰਖ ਵਾਹਿਗੁਰੂ, ਉਹਨਾਂ ਨੂੰ ਫਿਰ ਇਹ ਖਜ਼ਾਨਾ ਮਿਲ ਜਾਂਦਾ। ਕਿਉਂ ਮਿਲੇਗਾ? ਕਿਉਂਕਿ ਉਹ ਚਾਹਵਾਨ ਨੇ ਗੁਰੂ ਦਾ ਗਿਆਨ ਲੈਣ ਵਾਸਤੇ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਸਤੇ ਚਾਹਵਾਨ ਹੈ। ਜਿਹੜਾ ਕੋਈ ਚਾਹਵਾਨ ਆ ਭਾਈ, ਉਹਦੀ ਆਸ਼ਾ ਪੂਰੀ ਹੁੰਦੀ ਹੈ। ਤੇ ਜੇ ਅਸੀਂ ਚਾਹਵਾਨ ਹੀ ਨਹੀਂ ਹੈ, ਚਾਹੁੰਦੇ ਹੀ ਨਹੀਂ ਹੈ ਗੁਰੂ ਦਾ ਗਿਆਨ ਲੈਣਾ, ਚਾਹੁੰਦੇ ਹੀ ਨਹੀਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨਾ, ਤੇ ਫੇਰ ਭਾਈ ਉਹ ਖਜ਼ਾਨਾ ਕਿੱਥੇ? ਜੇ ਹੁਣ ਆਪਾਂ, ਮੈਂ ਬੱਚਾ ਦੇਖਿਆ, ਕਈ ਦੇਖੇ ਨੇ, ਇੱਕ ਤਾਂ ਪੱਕਾ ਹੀ ਦੇਖਿਆ ਇੱਥੇ ਨੇੜੇ ਲਾਗੇ ਪਿੰਡ 'ਚ ਹੀ ਆ, ਉਹ ਬਚਪਨ ਤੋਂ ਪੜ੍ਹਿਆ ਹੀ ਨਹੀਂ, ਸਕੂਲ ਗਿਆ ਹੀ ਨਹੀਂ। ਹੁਣ ਗੱਭਰੂ ਹੋਇਆ ਪਿਆ, ਹੁਣ ਚਲੋ ਜਦੋਂ ਅਨਪੜ੍ਹਤਾ ਵਾ ਫਿਰ ਉਹੋ ਜਿਹਾ ਹੀ ਕੰਮ ਕਰਨਾ ਪੈਣਾ। ਉਹ ਸਕੂਲ ਇੱਕ ਦਿਨ ਹੀ ਨਹੀਂ ਗਿਆ। ਬਹੁਤ ਜ਼ੋਰ ਲਾਇਆ ਉਹਦੇ ਮਾਤਾ ਪਿਤਾ ਨੇ, ਉਹ ਕਹਿੰਦੇ ਬਾਈ ਇਹ ਪੜ੍ਹਨਾ ਚਾਹੁੰਦਾ ਹੀ ਨਹੀਂ, ਕਿਉਂਕਿ ਉਹਨੇ ਪੜ੍ਹਨਾ ਚਾਹਿਆ ਨਹੀਂ, ਚਾਹੁੰਦਾ ਨਹੀਂ ਸੀ ਤੇ ਪੜ੍ਹਿਆ ਨਹੀਂ। ਇਹ ਬਾਹਰੀ ਧਾਰਨਾ। ਜਿਵੇਂ ਆਪਾਂ ਜੇ ਹੁਣ ਗੁਰੂ ਦੀ ਭਾਈ ਗੱਲ ਸੁਣਨੀ ਨਹੀਂ ਚਾਹੁੰਦੇ, ਗੁਰੂ ਦੀ ਗੱਲ ਮੰਨਣੀ ਨਹੀਂ ਚਾਹੁੰਦੇ, ਪਰਮਾਤਮਾ ਦੇ ਨਾਮ ਨੂੰ ਕਿੱਥੋਂ ਪ੍ਰਾਪਤ ਕਰ ਲਾਂਗੇ ਆਪਾਂ? ਕਿਉਂਕਿ ਇੱਕ ਰਸਤਾ ਤਾਂ ਇਹੀ ਹੈ ਨਾ, ਸਿੱਖੀ ਸਕੂਲ ਵਿੱਚ ਦਾਖਲਾ ਲੈਣਾ, ਗੁਰੂ ਵਾਲੇ ਬਣ ਕੇ ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜਨਾ, ਗੁਰੂ ਦੀ ਗੱਲ ਮੰਨਣੀ। ਇੱਕ ਗੱਲ ਹੋਰ ਚੇਤੇ ਆ ਗਈ ਮੈਨੂੰ, ਇੱਕ ਵੀਰ ਆ, ਹਿੰਦੂ ਵੀਰ ਆ, ਉਹ ਕਲੀਨ ਸ਼ੇਪ ਆ, ਬੜੀ ਗੁਰਬਾਣੀ ਜਾਣਦਾ, ਅਰਥ ਵੀ ਜਾਣਦਾ ਉਹਦੇ, ਦਰਬਾਰ ਸਾਹਿਬ ਤੋਂ ਰੋਜ਼ ਸੁਣਦਾ। ਪਰ ਉਹ ਇਕੱਲਾ ਸੁਣਨ ਨਾਲ ਨਹੀਂ ਨਾ ਕੁਛ ਫਰਕ ਪੈਣਾ। ਜੇ ਤਾਂ ਸੁਣ ਲਿਆ, ਗੁਰੂ ਦੀ ਗੱਲ ਮੰਨ ਲਾ, ਫਿਰ ਤੂੰ ਸਾਬਤ ਸੂਰਤ ਹੋ ਜਾ ਭਾਈ, ਕਿਉਂਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਫਿਰ ਅੰਦਰੋਂ ਮਨ ਤਾਂ ਬੇਈਮਾਨ ਹੀ ਆ ਨਾ ਵੀ ਆਈਂ ਠੀਕ ਆ। ਜੇ ਗੁਰੂ ਦਾ ਗਿਆਨ ਲੈ ਕੇ ਅਸੀਂ ਗੁਰੂ ਦੇ ਗਿਆਨ ਨੂੰ ਮੰਨਿਆ ਹੀ ਨਾ, ਗੁਰੂ ਦੇ ਗਿਆਨ ਨੂੰ ਆਪਣੇ ਤੇ ਲਾਗੂ ਹੀ ਨਾ ਕੀਤਾ, ਤਾਂ ਫਿਰ ਕੋਈ ਫਾਇਦਾ ਵੀ ਨਹੀਂ।
ਫਿਰ ਤਾਂ ਮਹਾਰਾਜ ਕਹਿੰਦੇ ਪੜ੍ਹਿਆ ਮੂਰਖ ਆਖੀਏ ਜਿਸ ਮੁਖ ਨਾਹੀ ਗਿਆਨ। ਫਿਰ ਤੂੰ ਜਿੰਨਾ ਮਰਜ਼ੀ ਪੜ੍ਹ ਲਾ, ਸੁਣ ਲਾ ਭਾਈ, ਜੇ ਤੇਰੇ ਮੁਖ ਅੰਦਰ, ਤੇਰੇ ਹਿਰਦੇ ਘਰ ਵਿੱਚ ਗਿਆਨ ਦੀ ਗਿਆਨ ਦੀ ਅਵਸਥਾ ਨਹੀਂ ਬਣੀ, ਗਿਆਨ ਦੀ ਚਿੰਗਾਰੀ ਨਹੀਂ ਤੇਰੇ ਅੰਦਰ ਫੁੱਟੀ, ਤਾਂ ਫਿਰ ਫਾਇਦਾ ਕੀ ਹੈ? ਚਲੋ ਮਹਾਰਾਜ ਕਹਿੰਦੇ ਨੇ ਨਾ, ਨਾਨਕ ਹਰ ਜੀਉ ਤਾਂ ਕੋ ਦੇਵੇ ਜਾ ਕੋ ਹੁਕਮ ਮਨਾਏ। ਗੁਰੂ ਕਿਰਪਾ ਕਰਕੇ ਫਿਰ ਹੁਕਮ ਮਨਾਉਣ ਦੀ ਪ੍ਰੇਰਨਾ ਕਰਦਾ ਕਰਦਾ ਜਦੋਂ ਆਪਾਂ ਚਾਹਵਾਨ ਹੋਵਾਂਗੇ। ਇੱਥੇ ਗੱਲ ਆ ਗਈ, ਇਹੀ ਚੱਲਦੀ ਸੀ ਗੱਲ, ਉਦਾਹਰਨਾਂ ਲੈ ਲਈਆਂ ਬਾਹਰੋਂ ਆਪਾਂ। ਜਦੋਂ ਤੂੰ ਚਾਹੇਂਗਾ ਭਾਈ ਗੁਰੂ ਦਾ ਗਿਆਨ ਲੈਣਾ, ਪਰਮਾਤਮਾ ਦੇ ਨਾਮ ਨਾਲ ਜੁੜਨਾ, ਆਪਣੇ ਜੀਵਨ ਨੂੰ ਗੁਰੂ ਦੇ ਲੇਖੇ ਲਾਉਣਾ ਚਾਹੇਗਾ ਤਾਂ ਤਾਂ ਲੱਗੇਗਾ। ਗੁਰੂ ਵੀ ਫੇਰ ਹੀ ਕਿਰਪਾ ਕਰਦਾ, ਨਹੀਂ ਤਾਂ ਗੁਰਬਾਣੀ ਵਿੱਚ ਪੰਕਤੀ ਆ, ਸਤਿਗੁਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗੀ ਜਿਉ ਬਾਂਸ ਵਜਾਈਏ ਫੂਕ। ਜੇ ਮਨ ਹੀ ਬਾਂਸ ਵਰਗਾ ਭਾਈ, ਜੇ ਇੱਧਰ ਦੀ ਕੰਨ 'ਚ ਪਾਈ ਉੱਧਰ ਦੀ ਕੱਢਤੀ, ਤਾਂ ਮਨ ਨੂੰ ਤੇਰੇ ਨੂੰ ਇੱਕ ਵੀ ਗੱਲ ਨਹੀਂ ਭਾਉਂਦੀ ਗੁਰੂ ਦੀ, ਤਾਂ ਫੇਰ ਤੇਰਾ ਕੀ ਹੋ ਸਕਦਾ? ਗੁਰੂ ਦੇ ਚਰਨੀ ਲੱਗ ਕੇ ਗੁਰੂ ਦੀ ਗੱਲ ਮੰਨਣੀ, ਗੁਰੂ ਦੇ ਸਿਧਾਂਤ 'ਤੇ ਚੱਲਣਾ ਹੀ ਮਨੁੱਖੇ ਜਨਮ ਦੀ ਪ੍ਰਾਪਤੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਇਹ ਆਪਾਂ ਗੱਲ ਸੁਣ ਲਈ ਨਾ ਵੀ ਨਾਮ ਖਜ਼ਾਨਾ ਪਰਮਾਤਮਾ ਉਹਨਾਂ ਨੂੰ ਹੀ ਦਿੰਦਾ ਹੈ ਜਿਨ੍ਹਾਂ ਨੂੰ ਪ੍ਰਭੂ ਆਪਣਾ ਹੁਕਮ ਮਨਾਉਣ ਲਈ ਪ੍ਰੇਰਨ ਕਰਦਾ ਹੈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਗੌੜੀ ਮਹੱਲਾ ਪੰਜਵਾਂ। ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਹੁਣ ਟਾਈਮ ਹੋ ਗਿਆ। ਦੋ ਪੰਕਤੀਆਂ ਆਪਾਂ ਪੜ੍ਹ ਲੈਂਦੇ ਹਾਂ, ਗਾਇਨ ਕਰ ਲੈਂਦੇ ਹਾਂ, ਜਿਹੜੀਆਂ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਗੁਰੂ ਦੀ ਕਿਰਪਾ ਸਦਕਾ। ਆਸ ਰੱਖੀ ਆ, ਮਨਿਆਦ ਕੋਈ ਨਹੀਂ ਜੀ। ਦਇਆ ਮਾਇਆ ਕਰ ਪ੍ਰਾਨ ਪਤ ਮੋਰੇ, ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਮਹਾਰਾਜ ਕਹਿਣਾ ਕਰਦੇ ਨੇ, ਹੇ ਮੇਰੀ ਜਿੰਦ ਦੇ ਮਾਲਕ, ਮੇਰੇ ਉੱਤੇ ਦਇਆ ਕਰ, ਮਿਹਰ ਕਰ, ਹੇ ਪ੍ਰਭੂ ਮੈਂ ਅਨਾਥ ਤੇਰੀ ਸ਼ਰਨ ਆਇਆ ਹਾਂ। ਹੁਣ ਜਦੋਂ ਸ਼ਰਨ ਆਏਗਾ, ਗੁਰੂ ਦੀ ਸ਼ਰਨ ਜਿਹੜਾ ਆਏਗਾ ਭਾਈ, ਤੇ ਮਿਹਰ ਦੀ ਦਾਤ ਵੀ ਤਾਂ ਉਹੀ ਮੰਗੇਗਾ ਨਾ। ਜਿਹੜਾ ਗੁਰੂ ਦੀ ਸ਼ਰਨ ਹੀ ਨਹੀਂ ਆਇਆ ਤੇ ਮਿਹਰ ਦੀ ਦਾਤ ਕਿੱਥੋਂ ਮੰਗੇਗਾ? ਕਹਿਣ ਦਾ ਭਾਵ ਜਿਹੜਾ ਸਕੂਲ ਜ ਬੱਚਾ ਜਾ ਰਿਹਾ, ਪਾਸ ਹੋਣ ਦੀ ਆਸ ਤਾਂ ਉਹੀ ਰੱਖੇਗਾ ਨਾ। ਜੇ ਉਹਦੀ ਨਹੀਂ ਪੜ੍ਹਾਈ ਹੋਊਗੀ ਤਾਂ ਫੇਲ ਹੋ ਜੂ, ਇੱਕ ਸਾਲ ਹੋਰ ਲੱਗ ਜੂ ਉਹਦਾ ਉਸੇ ਸਾਲ ਜਮਾਤ ਵਿੱਚ, ਉਸੇ ਕਲਾਸ ਵਿੱਚ ਕਹਿ ਲਓ।
ਜਿਹੜਾ ਬੱਚਾ ਸਕੂਲ ਜਾਏਗਾ ਪੜ੍ਹਨ ਭਾਈ, ਫੇਲ ਪਾਸ ਉਹੀ ਹੋਏਗਾ। ਇੱਕ ਵਾਰੀ ਫੇਲ ਹੋ ਗਿਆ, ਦੂਜੀ ਵਾਰੀ ਪਾਸ ਹੋ ਜੂ। ਇਸੇ ਤਰ੍ਹਾਂ ਹੀ ਭਾਈ ਗੁਰੂ ਘਰ ਵਿੱਚ ਆਓ, ਗੁਰੂ ਦੀ ਬਾਣੀ ਸੁਣੀਏ, ਫਿਰ ਆਸ ਰੱਖੀਏ ਗੁਰੂ ਤੋਂ ਬਖਸ਼ਿਸ਼ ਦੀ, ਵੀ ਗੁਰੂ ਪਰਮਾਤਮਾ ਦੇ ਨਾਮ ਦੀ ਬਖਸ਼ਿਸ਼ ਦੀ ਦਾਤ ਦਿੰਦਾ ਹੈ, ਤੇ ਫਿਰ ਆਪਾਂ ਆਸ ਰੱਖ ਲਈਏ। ਆਸ ਉਦੋਂ ਹੀ ਰੱਖੀ ਜਾਏਗੀ ਜਦੋਂ ਆਪਾਂ ਗੁਰੂ ਦੇ ਚਰਨੀਂ ਆਵਾਂਗੇ ਭਾਈ, ਗੁਰੂ ਦੀ ਗੱਲ ਸੁਣਾਂਗੇ, ਸਮਝਾਂਗੇ, ਫਿਰ ਮੰਨਾਂਗੇ, ਫਿਰ ਉਹ ਬਖਸ਼ਿਸ਼ ਕਰਦਾ। ਜੇ ਆਪਾਂ ਗੁਰੂ ਕੋਲੇ ਆਉਣਾ ਹੀ ਨਹੀਂ ਤੇ ਫਿਰ ਭਾਈ ਬਖਸ਼ਿਸ਼ ਮੁਸ਼ਕਲ ਆ। ਗੁਰੂ ਕੋਲੇ ਆਈਏ, ਫਿਰ ਬਖਸ਼ਿਸ਼ ਦੀ ਆਸ ਰੱਖੀਏ। ਇਹ ਆਪਾਂ ਸ਼ਬਦ ਕੱਲ੍ਹ ਨੂੰ ਪੜ੍ਹਾਂਗੇ। ਦਇਆ ਮਾਇਆ ਕਰ ਪ੍ਰਾਨਪਤ ਮੋਰੇ, ਮੋਹਿ ਅਨਾਥ ਸ਼ਰਨ ਪ੍ਰਭ ਤੋਰੀ। ਦਾ ਭਾਵ ਆ ਵੀ ਹੇ ਮੇਰੀ ਜਿੰਦ ਦੇ ਮਾਲਕ, ਮੇਰੇ ਉੱਤੇ ਦਇਆ ਕਰ, ਮਿਹਰ ਕਰ, ਹੇ ਪ੍ਰਭੂ, ਮੈਂ ਅਨਾਥ ਤੇਰੀ ਸ਼ਰਨ ਆਇਆ ਹਾਂ। ਇਸ ਤਰ੍ਹਾਂ ਆਪਾਂ ਨਾਮ ਬਾਣੀ ਨਾਲ ਜੁੜੇ ਰਹੀਏ ਭਾਈ, ਫਿਰ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਰਦਾਸ ਬੇਨਤੀ ਹੈ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।